PCS crash course. ਤਾਂ ਦੇਖੋ, ਜਦੋਂ PCS ਦੀ ਆਪਾਂ ਤਿਆਰੀ ਕਰਦੇ ਹਾਂ ਤਾਂ ਕ੍ਰੈਸ਼ ਕੋਰਸ ਵਰਡ ਵੈਸੇ ਸਹੀ ਨਹੀਂ ਹੈ, but something is better than nothing. ਮੈਂ ਵੀ ਇਹ ਚੀਜ਼ ਅਸੈਪਟ ਕਰਦਾ ਕਿ PCS ਦੀ ਤਿਆਰੀ ਦੇ ਵਿੱਚ ਕੋਈ ਕ੍ਰੈਸ਼ ਕੋਰਸ ਵਰਗੀ ਚੀਜ਼ ਨਹੀਂ ਹੁੰਦੀ, ਬਟ ਫਿਰ ਵੀ ਅਸੀਂ ਇੱਕ ਸਪੈਸ਼ਲ ਬੈਚ ਲੈ ਕੇ ਆ ਰਹੇ ਹਾਂ, ਉਹਨੂੰ ਪਰ ਧਿਆਨ ਨਾਲ ਸਮਝੋ। ਮੈਂ ਵਰਡ ਰਿਪੀਟ ਕਰਾਂਗਾ, PCS prelims, prelims, prelims ਮਤਲਬ prelims। ਇਹ ਸਿਰਫ ਉਹਨਾਂ ਸਟੂਡੈਂਟਸ ਲਈ ਹੈ ਜਿਨ੍ਹਾਂ ਨੂੰ PCS ਬਾਰੇ ਪਤਾ ਕੁਝ ਨਹੀਂ ਸੀ, ਬਟ ਉਹਨਾਂ ਨੇ ਫਾਰਮ ਫਿਲ ਕਰਤਾ। ਮਤਲਬ ਬਸ ਇਹ ਪਤਾ ਸੀ ਵੀ SDM ਲੱਗ ਜਾਂਦੇ ਨੇ, ਤਹਿਸੀਲਦਾਰ, ETO, no doubt ਬਹੁਤ ਜ਼ਿਆਦਾ ਰੈਪਿਊਟਿਡ ਪੋਸਟਾਂ ਨੇ, ਤਾਂ ਉਹ ਪੋਸਟਾਂ ਦੀ ਤਿਆਰੀ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ ਸੀ, ਪਰ ਪੋਸਟਾਂ ਬਾਰੇ ਥੋੜਾ ਬਹੁਤ ਪਤਾ ਸੀ ਵੀ ਹਾਂ, ਇੱਕ ਅਫਸਰ ਵਾਲੀ ਜੌਬ ਹੁੰਦੀ ਹੈ, ਤਾਂ ਉਹਨਾਂ ਨੇ ਫਾਰਮ ਫਿਲ ਕਰਤਾ। ਉਸ ਤੋਂ ਬਾਅਦ ਉਹਨਾਂ ਦਾ ਸ਼ਡਿਊਲ ਇੰਨਾ ਬਿਜ਼ੀ ਸੀ ਕਿ ਉਹ ਆਪਣੇ ਆਪ ਨੂੰ ਟਾਈਮ ਦੇ ਹੀ ਨਹੀਂ ਪਾਏ, ਜਿਸ ਤੋਂ ਬਾਅਦ ਉਹਨਾਂ ਨੇ ਗਿਵ ਅਪ ਕਰਤਾ ਵੀ ਛੱਡੋ, ਹੁਣ ਤਾਂ ਕੀ ਤਿਆਰੀ ਕਰਨੀ ਹੈ। ਤਾਂ ਉਹਨਾਂ ਸਟੂਡੈਂਟਸ ਲਈ ਇੱਕ ਸਪੈਸ਼ਲ ਈਵਨਿੰਗ ਦੇ ਵਿੱਚ ਕਲਾਸਿਸ ਸਟਾਰਟ ਹੋ ਰਹੀਆਂ ਨੇ 45 ਡੇਜ਼, ਬਟ ਇਹਦੇ ਵਿੱਚ ਇਹ ਹੈ ਕਿ 45 ਡੇਜ਼ ਸਿਰਫ ਤੇ ਸਿਰਫ prelims ਓਰੀਐਂਟਡ ਕਲਾਸਿਸ ਹੋਣਗੀਆਂ। ਫੀਸ ਵੀ ਇਹਦੀ ਬਹੁਤ ਨੋਮੀਨਲ ਹੈ ਜੀ। ਤਾਂ ਇਹਦੇ ਬਾਰੇ ਜੇ ਤੁਸੀਂ ਡਿਟੇਲਸ ਜਾਣਨਾ ਚਾਹੁੰਦੇ ਹੋ ਤਾਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਕਿਸ ਤਰ੍ਹਾਂ ਦਾ ਡਾਟਾ ਅਸੀਂ ਟੀਚ ਕਰਦੇ ਹਾਂ, ਕਿਸ ਤਰ੍ਹਾਂ ਪੜ੍ਹਾਉਂਦੇ ਹਾਂ, ਤਾਂ ਉਹਦੀਆਂ ਡੈਮੋ ਵੀਡੀਓਜ਼ ਚੈੱਕ ਕਰੋ। ਬਾਕੀ ਜੌਬ ਪ੍ਰੋਫਾਈਲ ਤੁਹਾਨੂੰ ਪਤਾ ਹੀ ਹੈ ਜੀ, ਜੇ ਤੁਸੀਂ ਤਹਿਸੀਲਦਾਰ ਲੱਗਣਾ ਤਾਂ ਤੁਹਾਨੂੰ ਬੇਸਿਕ ਤਾਂ ਪਤਾ ਹੀ ਹੋਏਗਾ ਵੀ ਕੀ ਹੁੰਦਾ। ਤਾਂ ਉਹਦੇ ਬਾਰੇ ਤਾਂ ਚਲੋ ਹੁਣ ਇਸ ਟਾਈਮ ਤੇ ਸਮਝਣ ਦੀ ਰਿਕੁਆਇਰਮੈਂਟ ਨਹੀਂ ਹੈ, ਨਾ ਹੀ ਟਾਈਮ ਹੈ। ਤੁਹਾਨੂੰ ਇਹ ਸਮਝਣਾ ਹੈ ਵੀ ਤੁਸੀਂ ਤਿਆਰੀ ਕਿਸ ਤਰ੍ਹਾਂ ਕਰ ਸਕਦੇ ਹੋ। ਦੇਖੋ, 45 ਡੇਜ਼, ਕਈ ਸਟੂਡੈਂਟਸ ਨੂੰ ਇਹ ਮਜ਼ਾਕ ਲੱਗੇਗਾ ਵੀ 45 ਡੇਜ਼ 'ਚ PCS ਦੀ ਤਿਆਰੀ। ਦੇਖੋ, ਮੈਂ ਵੀ ਸਮਝਦਾ ਕਿ 45 ਡੇਜ਼ ਇੱਕ ਬਹੁਤ ਛੋਟਾ ਨੰਬਰ ਹੈ, ਬਟ ਐਕਸਪੈਕਟੇਸ਼ਨ ਇਹ ਹੈ ਕਿ 45 ਡੇਜ਼ ਦੇ ਵਿੱਚ ਤੁਸੀਂ ਡੇਲੀ 8 ਤੋਂ 10 ਘੰਟੇ ਆਪਣੀ ਪੜ੍ਹਾਈ ਨੂੰ ਦੇ ਰਹੇ ਹੋ। ਜੇ ਇੰਨਾ ਕੁ ਦੇ ਰਹੇ ਹੋ ਤੇ ਬਿਲਕੁਲ ਉਹੀ ਕੰਟੈਂਟ ਪੜ੍ਹ ਰਹੇ ਹੋ ਜੋ ਰਿਕੁਆਇਰਡ ਹੈ, ਜੋ PCS prelims 'ਚ ਰਿਕੁਆਇਰਡ ਹੈ, ਮੇਨਸ ਬਾਰੇ ਕੁਝ ਵੀ ਨਹੀਂ ਕਰ ਰਹੇ, ਤਾਂ ਮੈਂ ਇਸ ਚੀਜ਼ ਦਾ ਕਹਿ ਸਕਦਾ ਕਿ ਪੋਸੀਬਿਲਿਟੀ ਹੈ, ਹਾਈ ਪੋਸੀਬਿਲਿਟੀ ਹੈ ਕਿ ਤੁਸੀਂ PCS prelims qualify ਕਰ ਸਕਦੇ ਹੋ। ਬਟ ਨਾਲ ਨਾਲ ਹੋਰ ਕਿਸੇ ਪੇਪਰ ਤੇ ਆਪਾਂ ਨੇ ਫੋਕਸ ਨਹੀਂ ਕਰਨਾ। ਹੋਰ ਪੇਪਰ ਤੇ ਮਤਲਬ ਕੋਈ ਇਰਰੈਲੇਵੈਂਟ ਨਹੀਂ ਹੋਣਾ ਚਾਹੀਦਾ। ਮਤਲਬ ਇਹ ਹੈ ਕਿ ਜੋ PCS ਚ ਆਉਣਾ ਉਸ ਤਰ੍ਹਾਂ ਦਾ ਸਿਲੇਬਸ, ਮੰਨ ਲਓ ਜੇ ਐਕਸਾਈਜ਼ ਇੰਸਪੈਕਟਰ ਹੈ, ਉਹ ਤਾਂ ਤੁਸੀਂ ਫੋਕਸ ਕਰੋਗੇ ਹੀ ਕਰੋਗੇ, ਜਾਂ ਹੋਰ ਜਿਹੜੇ ਪੇਪਰ ਨੇ ਪੰਜਾਬ 'ਚ। ਬਟ ਕੋਈ ਜਿਵੇਂ ਅਦਰ ਦੈਨ ਇਹ ਵਾਲੇ ਸਬਜੈਕਟਸ ਤੋਂ ਵੀ ਬਹੁਤ ਪੇਪਰ ਹੁੰਦੇ ਨੇ, ਟੀਚਿੰਗ ਲਾਈਨ ਦੇ ਵਿੱਚ ਪੇਪਰ ਹੁੰਦੇ ਆ, ਤਾਂ ਉਹ ਚੀਜ਼ ਨਾਲ ਨਾਲ ਪੋਸੀਬਲ ਨਹੀਂ ਹੈ। ਕੋਈ ਡਾਕਟਰ ਲਾਈਨ ਦੇ ਵਿੱਚ ਹੈਗਾ ਜਾਂ ਕੋਈ ਵੀ ਹੋਰ ਲਾਈਨ 'ਚ, ਇਕਨੋਮਿਕਸ ਦੀ ਕੋਈ ਲਾਈਨ ਹੋ ਸਕਦੀ ਹੈ ਹਾਇਰ ਪਾਰਟ ਦੇ ਵਿੱਚ, ਤਾਂ ਉਹਨਾਂ ਦੇ ਲਈ ਪੋਸੀਬਿਲਿਟੀ ਨਹੀਂ ਹੈ। ਜਸਟ ਤੁਹਾਨੂੰ ਇਸ ਤੇ ਹੀ ਫੋਕਸ ਕਰਨਾ ਪਏਗਾ, ਜੋ prelims ਚ ਆਉਂਦਾ ਉਹ ਪੜ੍ਹਨਾ ਪਏਗਾ, ਉਹਦੀ ਤੁਹਾਨੂੰ ਟੈਸਟ ਸੀਰੀਜ਼ ਲਗਾਉਣੀ ਪਏਗੀ, ਉਹਨਾਂ ਦੇ MCQ daily regular ਕਰਨੇ ਪੈਣਗੇ, ਤਾਂ ਜਾ ਕੇ ਗੱਲ ਬਣੇਗੀ। ਠੀਕ ਹੈ ਜੀ। ਤਾਂ Sandhir'z Institute Patiala Study Solution ਵੱਲੋਂ ਸਪੈਸ਼ਲ ਬੈਚ Oriented PCS prelims, exclusive PCS prelims। ਤਾਂ ਇਹ ਵਰਡ ਤੇ ਮੈਂ ਬਹੁਤ ਜ਼ਿਆਦਾ ਫੋਕਸ ਕਰ ਰਿਹਾ ਜੀ, ਬਹੁਤ ਜ਼ਿਆਦਾ ਸਟ੍ਰੈਸ ਦੇ ਰਿਹਾ। ਉਹਦਾ ਰੀਜ਼ਨ ਇਹ ਹੈ ਕਿ ਬਹੁਤ ਬੱਚਿਆਂ ਨੂੰ ਇਹ ਮਜ਼ਾਕ ਲੱਗੇਗਾ, ਯਾਰ 45 ਡੇਜ਼ ਚ PCS ਹੋ ਜਾਊਗਾ। ਮੈਂ ਵੀ ਸਮਝਦਾ ਜੀ, ਐਵੇਂ ਨਹੀਂ ਹੋ ਸਕਦਾ, ਬਟ ਸਿਰਫ ਜੇ prelims ਤੇ ਫੋਕਸ ਕਰ ਰਹੇ ਹੋ ਤਾਂ ਹੋ ਸਕਦਾ। ਤਾਂ ਮੈਂ ਉਮੀਦ ਕਰਦਾ ਜੀ ਤੁਹਾਨੂੰ ਗੱਲ ਸਮਝ ਆ ਗਈ ਹੋਏਗੀ। With respect to PCS prelims ਸਾਰੀ ਗੱਲ ਹੋਈ ਹੈ। ਤਾਂ ਇਹਨੂੰ ਲੈ ਕੇ ਕੋਈ ਵੀ ਤੁਹਾਨੂੰ ਰਿਕੁਆਇਰਮੈਂਟ ਹੈ, ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤਾਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਹਾਂ, 15 ਮਾਰਚ ਤੋਂ ਪਹਿਲਾਂ ਪਹਿਲਾਂ ਜੁਆਇਨ ਕਰ ਸਕਦੇ ਹੋ। 15 ਮਾਰਚ ਤੋਂ ਬਾਅਦ ਕਰੋਗੇ ਤਾਂ ਥੋੜਾ ਜਿਹਾ ਲੇਟ ਹੋ ਜਾਓਗੇ। ਤਾਂ ਕਹਿੰਦੇ ਜੀ, ਬੈਟਰ ਲੇਟ then never. ਤਾਂ ਹੁਣ ਉਹ ਤੁਹਾਡੇ ਤੇ ਹੈ ਤੁਸੀਂ ਕੀ ਚੀਜ਼ ਆਪਟ ਕਰਨੀ ਹੈ, ਠੀਕ ਹੈ ਜੀ। ਤਾਂ ਇਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਕੰਟੈਕਟ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ। ਨੋ ਡਾਊਟ ਸਾਰਿਆਂ ਨੂੰ ਪਤਾ ਹੈ, ਬਹੁਤ ਵੱਡੀ ਓਪਰਚੁਨਿਟੀ ਹੈ, ਬਹੁਤ ਜ਼ਿਆਦਾ ਪੋਸਟਾਂ ਨੇ। ਇੰਨੀਆਂ ਪੋਸਟਾਂ ਨਾ ਤਾਂ ਅੱਜ ਤੱਕ ਆਈਆਂ ਨੇ, ਬਾਕੀ ਆਉਣ ਵਾਲੇ ਟਾਈਮ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਬਾਕੀ ਉਮੀਦ ਘੱਟ ਹੀ ਹੈ ਵੀ ਇੰਨੀਆਂ ਆਉਣਗੀਆਂ ਵੀ ਨਹੀਂ, ਠੀਕ ਹੈ। ਤਾਂ ਇਹ ਵਨ ਟਾਈਮ ਗੋਲਡਨ ਓਪਰਚੁਨਿਟੀ ਹੈ, ਸਾਰੇ ਇਸ ਚੀਜ਼ ਨੂੰ ਸਮਝਦੇ ਆ, ਠੀਕ ਹੈ। ਤਾਂ PCS ਦੀ ਤਿਆਰੀ ਇਸ ਟਾਈਮ ਤੇ ਵੀ ਜੇ ਸਟਾਰਟ ਕਰਦੇ ਹੋ ਤਾਂ PCS prelims possible ਹੈ। ਉਸ ਤੋਂ ਬਾਅਦ ਤੁਹਾਡੇ ਫੇਵਰ 'ਚ ਇਹ ਹੋ ਸਕਦਾ ਹੈ ਕਿ prelims ਤੇ ਮੇਨਸ 'ਚ ਹੋ ਸਕਦਾ 2.5 ਮਹੀਨੇ ਦਾ ਟਾਈਮ ਮਿਲ ਜੇ, 2 ਮਹੀਨੇ ਇੱਦਾਂ ਦਾ ਮਿਲਣ ਦੀ ਪੂਰੀ ਪੂਰੀ ਉਮੀਦ ਹੀ ਹੈ। ਤਾਂ ਜਿਹੜੇ ਉਹ ਐਕਸਟਰਾ ਡੇਜ਼ ਨੇ, ਉਹਦੇ ਵੀ ਤੁਸੀਂ ਐਕਸਟਰਾ ਕਵਰ ਕਰ ਸਕਦੇ ਹੋ, ਜਿਹੜਾ ਹੁਣ ਨਹੀਂ ਕਰ ਪਾ ਰਹੇ ਜਾਂ ਹੁਣ ਨਹੀਂ ਕਰ ਰਹੇ, ਜਿਸ ਕਰਕੇ ਤੁਹਾਡਾ ਕੌਨਫੀਡੈਂਸ ਲੈਕ ਕਰ ਰਿਹਾ, ਤਾਂ ਉਹ ਚੀਜ਼ ਉਦੋਂ ਓਵਰਕਮ ਹੋ ਜਾਏਗੀ, ਠੀਕ ਹੈ ਜੀ। ਤਾਂ ਕੁੱਲ ਮਿਲਾ ਕੇ ਜੀ ਗੱਲ ਤਾਂ ਇਹੀ ਹੈ ਵੀ ਇੱਕ ਸਟੂਡੈਂਟ ਨੇ ਸਿਰਫ ਫਾਰਮ ਫਿਲ ਕੀਤਾ ਹੈ, ਇੱਕ ਸਟੂਡੈਂਟ ਨੇ ਫਾਰਮ ਫਿਲ ਕਰਨ ਤੋਂ ਬਾਅਦ ਵੀ ਆਪਣੇ ਬੈਸਟ ਐਫਰਟਸ ਟਿਲ ਲਾਸਟ ਲਗਾਏ ਨੇ, ਤਾਂ ਆਬਵੀਅਸਲੀ ਦੂਸਰੇ ਸਟੂਡੈਂਟਸ ਦੀ ਪੋਸਿਬਿਲਿਟੀ ਤਾਂ ਪਹਿਲੇ ਨਾਲੋਂ ਜ਼ਿਆਦਾ ਹੈ। ਇਹ ਚੀਜ਼ ਤਾਂ ਕਨਫਰਮ ਹੈ। ਦੋਨਾਂ ਚੋਂ ਕਿਸ ਦਾ ਹੋਏਗਾ, ਕਿਸ ਦਾ ਨਹੀਂ ਹੋਏਗਾ, ਉਹ ਬਾਅਦ ਦੀ ਗੱਲ ਹੈ। ਇਹ ਚੀਜ਼ ਤਾਂ ਕਨਫਰਮ ਹੈ ਵੀ ਇੱਕ ਬੱਚੇ ਨੇ ਫਾਰਮ ਫਿਲ ਕਰਤਾ, ਉਹ ਕੁਝ ਕਰ ਹੀ ਨਹੀਂ ਰਿਹਾ। ਇੱਕ ਬੱਚਾ ਲਾਸਟ ਤੱਕ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਕੁਛ ਨਾ ਕੁਛ ਰਿਕੁਆਇਰਡ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਆਬਵੀਅਸਲੀ ਦੂਜੇ ਦੀ ਪੋਸਿਬਿਲਿਟੀ ਜ਼ਿਆਦਾ ਹੈ। ਤਾਂ ਹੁਣ ਇਹ ਤੁਸੀਂ ਡਿਸਾਈਡ ਕਰਨਾ ਹੈ ਐਜ਼ ਸੂਨ ਐਜ਼ ਪੋਸੀਬਲ, ਠੀਕ ਹੈ ਜੀ। ਤਾਂ wish you all the best. ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਐਪ ਡਾਊਨਲੋਡ ਕਰੋ, ਉੱਥੇ PCS course 'ਚ ਜਾ ਸਕਦੇ ਹੋ, ਡੈਮੋ ਵੀਡੀਓਜ਼ ਪਈਆਂ ਨੇ, ਸਾਰੀਆਂ ਵੀਡੀਓਜ਼ ਦੇਖੋ, ਪੜ੍ਹਨ ਦਾ ਤਰੀਕਾ, ਪੜ੍ਹਾਉਣ ਦਾ ਤਰੀਕਾ ਸਮਝੋ ਵੀ ਹੁੰਦਾ ਕਿਵੇਂ, PCS 'ਚ ਕੀ ਐਸਾ ਖਾਸ ਹੈ, ਕਿਉਂਕਿ ਬਹੁਤ ਸਟੂਡੈਂਟਸ ਨੂੰ ਇਹ ਲੱਗਦਾ ਵੀ PCS 'ਚ ਪਤਾ ਹੀ ਨਹੀਂ ਕੀ ਪੜ੍ਹਨਾ ਹੈ। PCS ਪਤਾ ਨਹੀਂ ਉਹਨਾਂ ਨੇ ਇੰਨੀ ਜ਼ਿਆਦਾ ਹਾਈਪ ਬਣਾਈ ਹੋਈ ਹੈ ਵੀ ਬਹੁਤ ਹਾਈ ਲੈਵਲ ਦੀਆਂ ਚੀਜ਼ਾਂ ਨੇ। ਐਸਾ ਕੁਝ ਨਹੀਂ ਹੈ ਜੀ। ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਵੀ ਇਹੀ ਨੇ, ਉੱਥੇ ਵੀ ਉਹੀ ਨੇ, ਉਹੀ ਚੀਜ਼ਾਂ ਨੇ ਇੱਥੇ, ਉਹੀ ਉੱਥੇ, ਥੋੜਾ ਜਿਹਾ ਫਰਕ ਹੁੰਦਾ, ਉਹ ਚੀਜ਼ ਨੂੰ ਤੁਸੀਂ ਸਮਝ ਸਕਦੇ ਹੋ। PCS prelims ਤੇ ਮੰਨ ਲਓ ਇਧਰੋਂ ਵਨ ਡੇ ਐਗਜ਼ਾਮੀਨੇਸ਼ਨਸ ਨੇ, PPSC cooperative inspector, ਨਾਇਬ ਤਹਿਸੀਲਦਾਰ, ਤਾਂ ਇੱਥੇ ਤੇ ਇੱਥੇ ਡਿਫਰੈਂਸ ਨੂੰ ਆਪਾਂ ਨੇ ਸਮਝਣਾ ਹੈ, ਉਹਨੂੰ ਆਪਾਂ ਨੇ ਕਵਰ ਕਰਨਾ ਹੈ ਐਜ਼ ਸੂਨ ਐਜ਼ ਪੋਸੀਬਲ, ਤਾਂ ਬਸ ਜਿਹੜਾ ਹੈਗਾ ਗੱਲ ਬਣ ਜਾਏਗੀ, ਠੀਕ ਹੈ ਜੀ। ਤਾਂ wish you all the best, thank you.